ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਲੇਡੀ ਕਾਂਸਟੇਬਲ ਅਮਨਦੀਪ ਕੌਰ ਜਿਹੜੀ ਕਿ ਚਿੱਟਾ ਵੇਚਦੀ ਫੜੀ ਗਈ ਹੈ, ਸੀਐਮ ਭਗਵੰਤ ਮਾਨ ਸਾਹਿਬ ਨੇ ਇੱਕ ਵੱਡਾ ਐਕਸ਼ਨ ਕੀਤਾ ਵੈ, ਵੱਡਾ ਉਹਨਾਂ ਦਾ ਬਿਆਨ ਸਾਹਮਣੇ ਆਇਆ ਵੈ। ਵੀਰੋ, ਅੱਜ ਦੀ ਵੀਡੀਓ ਦੇ ਅੰਦਰ ਅਸੀਂ ਇਸ ਦੇ ਬਾਰੇ ਜਾਣਾਂਗੇ। ਚੱਲ ਕੇ ਵੀਡੀਓ ਦੇ ਅੰਦਰ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਹੀ ਵੱਡੀ ਖਬਰ ਆ, ਜਿਵੇਂ ਕਿ Punjab ਦੇ ਮੁੱਖ ਮੰਤਰੀ ਨੂੰ Punjab ਦੇ ਲੋਕ ਕਹਿ ਰਹੇ ਸੀ ਕਿ ਪੀਲਾ ਪੰਜਾ ਨਹੀਂ ਚੱਲਿਆ ਜਿਹੜੀ ਕਾਂਸਟੇਬਲ ਫੜੀ ਜਾਂਦੀ ਆ ਬਠਿੰਡੇ ਦੇ ਵਿੱਚ, ਪਰ ਅੱਜ ਤੁਹਾਨੂੰ ਪੀਲਾ ਪੰਜਾ ਚੱਲਦਾ ਵੀ ਦਿਖਾਵਾਂਗੇ। ਔਰ ਭਗਵੰਤ ਮਾਨ ਨੇ ਜਿਹੜਾ Punjab ਦੇ ਲੋਕਾਂ ਦਾ ਯਾਨੀ ਇੱਕ ਤਰ੍ਹਾਂ ਦਾ ਦਿਲ ਹੀ ਜਿੱਤ ਲਿਆ, ਕਿਉਂਕਿ ਅਕਸਰ Punjab ਦੇ ਵਿੱਚ ਇੱਕੋ ਹੀ ਗੱਲ ਫੈਲੀ ਹੈ, ਅੱਗ ਵਾਂਗ ਜਿਹੜੀ ਹੁਣ ਇਹ ਖਬਰ ਫੈਲ ਗਈ ਹੈ, ਇਹ ਜਿਹੜੀ ਤੁਹਾਡੇ ਸਾਹਮਣੇ ਧਰਾਂਗੇ, ਹੈਰਾਨ ਕਰ ਦੇਣ ਵਾਲੀ ਖਬਰ ਹੈ, ਜਿਹੜਾ ਕਿ ਪਹਿਲੀ ਵਾਰ ਤੁਸੀਂ ਐਸਾ ਮੁੱਖ ਮੰਤਰੀ ਦਾ ਐਕਸ਼ਨ ਪੂਰੇ Punjab ਵਾਸੀਆਂ ਨੇ ਇੱਕੋ ਹੀ ਗੱਲ ਧਰੀ ਸੀ ਭਗਵੰਤ ਮਾਨ ਦੇ ਸਾਹਮਣੇ ਕਿ ਆਪਣੇ ਜਿਹੜੇ ਕਿ ਮੁਲਾਜ਼ਮ ਨੇ ਤੁਸੀਂ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲੈਂਦੇ, ਪਰ ਇੱਕ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਜਿਹੜੀ ਦੀ ਕੋਠੀ ਨੂੰ ਲੈ ਕੇ Punjab ਦੇ ਲੋਕਾਂ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ ਜੇਕਰ ਤੁਹਾਡੇ ਵਿੱਚ ਹਿੰਮਤ ਹੈ, ਜਿਹੜੀ ਇਹਦੀ ਕੋਠੀ ਹੈ ਉਹਦੇ ਤੇ ਪੀਲਾ ਪੰਜਾ ਚਲਾ ਕੇ ਦਿਖਾਓ। ਪਰ ਭਗਵੰਤ ਮਾਨ ਨੇ ਦੇਰ ਹੀ ਸਹੀ ਪਰ ਜਿਹੜਾ ਬਹੁਤ ਵੱਡਾ ਐਕਸ਼ਨ ਕੀਤਾ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਜਾਣਦੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲਾ ਸਮਾਂ ਬੜਾ ਇੱਕ ਭਿਆਨਕ ਬਣਿਆ ਹੋਇਆ ਇਹਨਾਂ ਦੇ ਲਈ, ਜਿਹੜਾ ਕਿ ਭਾਈ Amritpal Singh, ਦੇਖੋ ਦੋ ਪਾਰਟੀਆਂ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਬਣਾਈ ਹੈ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ, ਯਾਨੀ ਸਿੱਧਾ ਕਹੀਏ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾ ਦਿੱਤਾ ਸੀ, ਪਰ ਫੇਰ Punjab ਦੇ ਲੋਕ ਇਸੇ ਹੀ ਪਾਰਟੀ ਤੋਂ ਅੱਕ ਕੇ ਪਿਛਲੀਆਂ ਸਰਕਾਰਾਂ ਨੂੰ ਯਾਦ ਕਿਉਂ ਕਰਨ ਲੱਗ ਪਏ? ਕਿਉਂਕਿ ਭਗਵੰਤ ਮਾਨ ਨੇ ਅੱਜ ਤੇ ਕੋਈ ਵੀ ਕੰਮ ਨਹੀਂ ਕੀਤਾ ਸੀ ਔਰ ਅੱਜ ਜਿਹੜਾ ਐਕਸ਼ਨ ਕੀਤਾ ਕਿਉਂ ਕੀਤਾ ਕਿ ਲੋਕਾਂ ਦਾ ਧਿਆਨ ਖਿੱਚਿਆ ਜਾਵੇ, ਇਹਦੀ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ, ਕਿਉਂਕਿ ਭਾਈ Amritpal Singh Punjab ਦੇ ਵਿੱਚ ਇੱਕ ਨਵੀਂ ਪਾਰਟੀ ਦੇ ਨਾਲ ਉੱਭਰ ਰਿਹਾ ਹੈ। ਸੀਐਮ ਮਾਨ ਨੂੰ ਲੱਗਦਾ ਕਿ ਜੇਕਰ ਕੋਈ ਮੈਨੂੰ ਟੱਕਰ ਦੇ ਸਕਦਾ ਤਾਂ ਉਹ ਭਾਈ Amritpal Singh ਹੈ। ਤਾਂ ਅੱਜ ਤੁਹਾਨੂੰ ਸੀਐਮ ਮਾਨ ਦਾ ਇੱਕ ਇਹੋ ਜਿਹਾ ਐਕਸ਼ਨ ਦਿਖਾਵਾਂਗੇ ਕਿ ਜਿਹਨੂੰ ਦੇਖਣ ਦੇ ਲਈ Punjab ਦੀ ਜਨਤਾ ਬੜੀ ਉਤਾਵਲੀ ਹੈ ਕਿ ਭਗਵੰਤ ਮਾਨ ਨੇ ਕਾਂਸਟੇਬਲ ਅਮਨਦੀਪ ਕੌਰ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ, ਸਿਵਾਏ ਉਹਦੇ ਉੱਤੇ ਕਾਰਵਾਈ ਕਰਨ ਤੋਂ, ਉਹਦੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚਲਾਇਆ। ਪਰ ਅੱਜ ਤੁਹਾਨੂੰ ਇਸੇ ਬੁਲਡੋਜ਼ਰ ਦੀ ਪੂਰੀ ਕਹਾਣੀ ਤੁਹਾਡੇ ਸਾਹਮਣੇ ਇੱਕ ਵੀਡੀਓ ਧਰਾਂਗੇ ਕਿ ਪੂਰਾ ਸਪਸ਼ਟੀਕਰਨ ਹੋ ਜਾਣਾ ਸਾਰੇ ਲੋਕਾਂ ਦੇ ਸਾਹਮਣੇ ਕਿ ਸੀਐਮ ਮਾਨ ਬਹੁਤ ਵੱਡਾ ਨਿਰਣੇ ਲੈ ਚੁੱਕੇ ਨੇ, ਬਹੁਤ ਵੱਡਾ ਐਕਸ਼ਨ ਕਰ ਚੁੱਕੇ ਨੇ। ਅੱਜ ਤੁਹਾਨੂੰ ਭਗਵੰਤ ਮਾਨ ਦਾ ਬਹੁਤ ਵੱਡਾ ਐਕਸ਼ਨ ਕਿਵੇਂ ਹੁੰਦਾ ਹੈ ਪੂਰੀ ਖਬਰ ਦਿਖਾਵਾਂਗੇ। ਪਹਿਲਾਂ ਆਹ ਬਿਆਨ ਸੁਣ ਲਓ, ਸੀਐਮ ਮਾਨ ਕੀ ਕਹਿ ਰਹੇ ਨੇ, ਸੁਣੋ।
करना पड़ा। सप्लाई लेन तो जब मर्जी रोक दो, सप्लाई लेन के बाद जो एडिक्टेड है, जो मरीज है, वो विड्रॉल सिम्टम बोलते हैं उसको, वो तड़पेंगे जब उनको नशा, उनको कहाँ लेके जाओगे आप? सबसे पहले हमने ओट क्लिनिक को जो है वो अपडेट किए, रिहैब सेंटरों को अपडेट किया, उनमें चार चार महीने की दवाइयां वहां रखी। फिर हमने स्पॉट किया कहाँ कहाँ नशा बिकता है, फिर वो फिर पुलिस को हमने बिल्कुल रीशफल किया। बहुत से पुलिस वाले भी इसमें लड़की पकड़ी गई है ना बठिंडा, है ना, तो उनको उनकी अक्रॉस the Punjab बदलियां की, उसके बाद एक्शन लिया आपने। एक्शन के बाद मतलब हजारों किलो हेरोइन पकड़ी गई है। हमने उनके जो प्रॉपर्टी एन डी पी एस के जिनके पर्चे थे उनके घर भी डिमोलिश कर दिए, उनकी प्रॉपर्टियां, लेकिन ओवरडोज से अभी तक कोई मौत की खबर नहीं आई है। आप सबसे पहले हमने ओट क्लिनिक को जो है वो अपडेट किए, रिहैब सेंटरों को अपडेट किया, उनमें चार चार महीने की दवाइयां वहां रखी। फिर हमने स्पॉट किया कहाँ कहाँ नशा बिकता है।
ਤਾਂ Punjab ਦਾ ਮੁੱਖ ਮੰਤਰੀ ਕਹਿੰਦਾ ਕਿ ਅਸੀਂ ਬਹੁਤ ਵੱਡਾ ਐਕਸ਼ਨ ਲੈ ਲਿਆ, ਕਈ ਕਿਲੋ ਹੈਰੋਇਨ ਫੜੀ ਗਈ ਹੈ ਤੇ ਇੱਕ ਬਠਿੰਡੇ ਦੇ ਵਿੱਚ ਫੜੀ ਗਈ ਹੈ, ਜਿਹੜੀ ਕੁੜੀ ਫੜੀ ਗਈ ਹੈ, ਅਮਨਦੀਪ ਕੌਰ ਦਾ ਵੀ ਨਾਮ ਲੈ ਦਿੱਤਾ। ਪਰ ਹੁਣ Punjab ਦੇ ਲੋਕ ਸੀਐਮ ਮਾਨ ਨੂੰ ਕਿਉਂ ਕੋਸ ਰਹੇ ਨੇ? ਕਹਿੰਦੇ ਆਪਦੇ ਮੁਲਾਜ਼ਮਾਂ ਤੇ ਐਕਸ਼ਨ ਨਹੀਂ ਲੈਂਦਾ। ਬੀਤੇ ਦਿਨ ਇੱਕ ਇਹਨਾਂ ਦੇ ਸਰਪੰਚ ਬੰਨਿਓ ਗੋਲੀ ਚਲਾਈ ਜਾਂਦੀ ਹੈ ਇੱਕ ਇੰਸਪੈਕਟਰ ਦੇ ਉੱਤੇ, ਉਹਦੇ ਤੇ ਵੀ ਬਹੁਤ ਵੱਡਾ ਐਕਸ਼ਨ ਲੈ ਲਿਆ। ਕਿਵੇਂ ਲੈ ਲਿਆ? ਕਿੱਥੇ ਉਹ ਜਿਹੜਾ ਸਰਪੰਚ ਆ ਪਿੰਡ ਦਾ, ਉਹਦੇ ਉੱਤੇ ਐਕਸ਼ਨ ਲੈ ਕੇ ਕਿੱਥੇ ਚੁਕਵਾ ਕੇ ਛੱਡ ਦਿੱਤਾ। ਬਹੁਤ ਵੱਡੇ ਵੱਡੇ ਐਕਸ਼ਨ ਲੈ ਰਹੇ ਆ, ਇਸ ਕਰਕੇ Punjab ਦੇ ਲੋਕਾਂ ਦਾ ਦਿਲ ਜਿੱਤ ਰਹੇ ਨੇ। Punjab ਦੇ ਲੋਕਾਂ ਦੀ ਸੰਤੁਸ਼ਟੀ ਕਰਵਾ ਦਿੱਤੀ ਹੈ ਸੀਐਮ ਮਾਨ ਨੇ, ਆਪਣੇ ਸਰਪੰਚ ਨੂੰ ਜੇਲ੍ਹ ਭੇਜ ਦਿੱਤਾ, ਬਹੁਤ ਵੱਡਾ ਐਕਸ਼ਨ ਲੈ ਲਿਆ। ਪਰ ਹੁਣ Punjab ਦੇ ਮੁੱਖ ਮੰਤਰੀ ਨੂੰ ਚਾਹੀਦਾ ਕੀ ਹੈ? Punjab ਦੀ ਜਨਤਾ ਕੀ ਚਾਹੁੰਦੀ ਹੈ? ਜਨਤਾ ਚਾਹੁੰਦੀ ਸੀ ਕਿ ਮੁੱਖ ਮੰਤਰੀ ਸਾਹਿਬ ਬਹੁਤ ਵੱਡੇ ਵੱਡੇ ਐਕਸ਼ਨ ਲੈਣ ਆਪਣੇ ਮੁਲਾਜ਼ਮਾਂ ਤੇ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦੋਸ਼ ਕੀਤੇ ਨੇ। ਇੱਕ ਪਾਸੇ ਕਰਨਲ ਵੀ ਕੁੱਟਿਆ ਜਾਂਦਾ, ਉਹ ਵੀ ਇੱਕ ਮਾਮਲਾ ਬਹੁਤ ਵੱਡਾ ਉੱਭਰ ਕੇ ਸਾਹਮਣੇ ਆਉਂਦਾ, ਪਰ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਹੁੰਦਾ। ਤਾਂ ਫੇਰ ਭਗਵੰਤ ਮਾਨ ਦੀ ਇੱਕ ਬਹੁਤ ਜ਼ਿਆਦਾ ਭੰਡੀ ਹੋ ਜਾਂਦੀ ਹੈ ਪੂਰੇ Punjab ਦੇਸ਼ ਭਰ ਦੇ ਵਿੱਚ, ਮੁਲਕ ਭਰ ਦੇ ਵਿੱਚ ਗੱਲ ਉੱਡ ਜਾਂਦੀ ਹੈ ਕਿ ਭਗਵੰਤ ਮਾਨ ਸਾਹਿਬ ਆਪਣੇ ਮੁਲਾਜ਼ਮਾਂ ਨੂੰ ਜਾਣ ਬੁੱਝ ਕੇ ਬਚਾ ਰਹੇ ਨੇ। ਪਰ ਅੱਜ ਹੋਇਆ ਕੀ ਹੈ, Punjab ਦੀ ਜਨਤਾ ਸਾਰਾ ਜਾਣਦੀ ਹੈ। Punjab ਵਾਲਿਓ, ਇੱਕ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਜਿੰਨੇ ਵੀ ਤੁਸੀਂ ਸਾਡੇ Punjab ਦੇ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਜਿੰਨੇ ਵੀ ਵੇਖ ਰਹੇ ਹੋ ਇਸ ਵੀਡੀਓ ਨੂੰ, ਤਾਂ ਯਾਰਾ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ, ਕਿਉਂਕਿ Punjab ਨੂੰ ਇਹ ਸਰਕਾਰ ਨੇ ਉਹ ਦਲਦਲ ਦੇ ਵਿੱਚ ਧੱਕਿਆ ਜਿੱਥੋਂ ਸਾਡਾ Punjab ਨਾ ਤਾਂ ਕਦੇ ਨਿਕਲ ਸਕਦਾ ਤੇ ਨਾ ਹੀ ਕਦੇ ਨਿਕਲਣਾ ਤੇ ਨਾ ਹੀ ਕਿਤੇ ਹਿੱਲ ਸਕਦਾ। ਕਿਉਂਕਿ Punjab ਦੀ ਜਿਹੜੀ ਨੌਜਵਾਨੀ ਹੈ, ਮੈਂ ਅਕਸਰ ਤੁਹਾਡੇ ਨਾਲ ਪਹਿਲਾਂ ਤੋਂ ਕਈ ਮਹੀਨਿਆਂ ਤੋਂ ਯਾਨੀ ਇਹ ਚਰਚਾ ਕਰਦਾ ਆ ਰਿਹਾ ਕਿ ਅੱਸੀ ਪਰਸੈਂਟ ਆਬਾਦੀ ਕੱਲੀ ਨੌਜਵਾਨੀ ਦੇ ਵਿੱਚੋਂ ਖਤਮ ਹੋ ਚੁੱਕੀ ਹੈ। ਕਾਹਦੇ ਨਾਲ ਹੋਈ ਹੈ? ਚਿੱਟੇ ਦੇ ਨਾਲ ਹੋਈ ਹੈ, ਕਿਉਂਕਿ ਚਿੱਟਾ ਲਿਆਉਣ ਵਾਲੀ ਵੱਡੇ ਪੱਧਰ ਤੇ ਇਹ ਸਰਕਾਰ ਸਾਬਤ ਹੋਈ ਹੈ। ਕੋਈ ਐਕਸ਼ਨ ਨਾ ਤਾਂ ਇਹਨਾਂ ਨੇ ਅਮਨਦੀਪ ਕੌਰ ਦੇ ਉੱਤੇ ਲਿਆ ਤੇ ਨਾ ਹੀ ਆਪਣੇ ਸਰਪੰਚ ਦੇ ਉੱਤੇ ਲਿਆ। ਤੇ Punjab ਦੀ ਜਨਤਾ ਚਾਹੁੰਦੀ ਹੈ ਕਿ ਤੁਸੀਂ ਆਪਣੇ ਮੁਲਾਜ਼ਮਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲੈਂਦੇ? ਵਜ੍ਹਾ ਕੀ ਹੈ? ਮਾਮਲਾ ਕੀ ਹੈ? ਡਰ ਕਿਸ ਗੱਲ ਦਾ ਤੁਹਾਨੂੰ? ਕਿਉਂਕਿ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣੀਆਂ ਨੇ, ਨਵੀਂ ਸਰਕਾਰ ਬਣਨੀ ਹੈ, ਤੁਹਾਨੂੰ ਉਹਦਾ ਵੀ ਡਰ ਨਹੀਂ ਹੈਗਾ, ਕਿਉਂਕਿ ਤੁਸੀਂ ਖੁਦ ਮੰਨ ਚੁੱਕੇ ਹੋ ਕਿ ਭਾਈ ਸਾਡੇ ਕੋਲ ਸਿਰਫ ਦੋ ਸਾਲ ਹੋਰ ਨੇ। ਮੀਡੀਆ ਦੇ ਵਿੱਚ ਖੁਦ ਭਗਵੰਤ ਮਾਨ ਨੇ ਮੰਨੀ ਹੈ ਇਹ ਗੱਲ। ਇਹਦਾ ਮਤਲਬ ਕੀ ਹੈ ਕਿ ਦੋ ਸਾਲ ਹੋਰ ਨੇ। ਇਹਨਾਂ ਦੋ ਸਾਲਾਂ ਦੇ ਵਿੱਚ ਜਿਹੜੀ Punjab ਦੇ ਲੋਕਾਂ ਦੇ ਨਾਲ ਔਰ Punjab ਦੇ ਪੂਰੀ ਨੌਜਵਾਨੀ ਦੇ ਨਾਲ ਜਿਹੜੀ ਲੁੱਟ ਹੋਣੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਦ ਆਪਣੀਆਂ ਅੱਖਾਂ ਦੇ ਨਾਲ ਦੇਖੋਗੇ, ਕਿਉਂਕਿ Punjab ਇੱਕ ਉਹ ਸਥਿਤੀ ਦੇ ਵਿੱਚ ਲੈ ਜਾਂਦਾ ਇਹਨਾਂ ਨੇ ਜਿੱਥੋਂ ਦੁਬਾਰਾ ਉੱਭਰਨ ਦੇ ਲਈ ਬਹੁਤ ਸਮਾਂ ਲੱਗ ਜਾਣਾ। ਤਾਂ ਹੁਣ ਤੁਹਾਡੇ ਅੱਗੇ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਡੇ ਪੱਧਰ ਤੇ ਆਪਦਾ ਫਰਜ਼ ਸਮਝ ਕੇ ਕਿ ਕੱਲੇ ਕੱਲੇ ਪੰਜਾਬੀ ਦਾ ਫਰਜ਼ ਹੈ ਇਸ ਗੱਲ ਨੂੰ ਕਿ ਭਾਈ ਸ਼ੇਅਰ ਕਰਨੀ ਹੈ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਇੱਕ ਨਾਗਰਿਕ ਤੱਕ, ਹਰ ਇੱਕ ਪੰਜਾਬੀ ਤੱਕ ਇਹਦਾ ਮੈਸੇਜ ਜਾਵੇ ਕਿ ਭਗਵੰਤ ਮਾਨ ਨੇ ਐਕਸ਼ਨ ਕੀ ਲੈ ਲਿਆ। ਤਾਂ ਠੀਕ ਹੈ Punjab ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਬਿਲਕੁਲ ਦੇਵਾ ਸਿੱਧੂ ਦੀ ਗੱਲ ਦੇ ਨਾਲ ਮੈਂ ਸਹਿਮਤ ਹੈ। ਅਗਰ ਸੀਐਮ Punjab, ਜਿਹੜਾ ਕਿ ਪੂਰੇ Punjab ਦਾ ਹੈੱਡ ਹੈ, ਅਗਰ ਉਹ ਪੁਲਿਸ ਦੇ ਉੱਪਰ ਸਖਤ ਕਾਰਵਾਈ ਕਰੇ, ਪੁਲਿਸ ਦੇ ਵੱਡੇ ਜਿਹੜੇ ਅਫੀਸਰਾਨ ਹੈ ਵੀਰੋ, constable, S H O, inspector, sub inspector, ਇਹ ਲੈਵਲ ਨਹੀਂ ਹੈ। ਅਗਰ D G P, D I G, S S P rank ਦੇ ਅਫੀਸਰਾਨ ਨੂੰ ਸੀਐਮ ਭਗਵੰਤ ਮਾਨ ਸਾਹਿਬ ਖਿੱਚੇ, ਉਹਨਾਂ ਤੇ ਸਖਤ ਐਕਸ਼ਨ ਲਵੇ, ਤੇ ਵੀਰੋ ਥੱਲੜਾ ਮਹਿਕਮਾ ਆਪਣੇ ਆਪ ਠੀਕ ਹੋ ਸਕਦਾ ਹੈ। ਲੇਕਿਨ ਜਿਸ ਤਰ੍ਹਾਂ ਕਿ ਕਰਨਲ ਦਾ ਮਾਮਲਾ ਸਾਹਮਣੇ ਆਇਆ, ਉਸ ਦੇ ਉੱਪਰ ਵੀ ਕੋਈ ਖਾਸੁਲ ਖਾਸ ਐਕਸ਼ਨ ਨਹੀਂ ਲਿਆ ਗਿਆ। ਕਰਨਲ ਦੀ ਬੀਵੀ ਕਿੰਨੇ ਦਿਨ ਤੱਕ ਪ੍ਰੈਸ ਕਾਨਫਰੰਸ ਕਰਦੀ ਰਹੀ, ਕਿੰਨਾ ਉਸਨੇ ਜ਼ੋਰ ਲਾਇਆ, ਲੇਕਿਨ ਵੀਰੋ ਜਿਹੜੇ ਦੋਸ਼ੀ ਹੈ ਉਹਨਾਂ ਦੇ ਉੱਤੇ ਕੋਈ ਸੀਰੀਅਸ ਐਕਸ਼ਨ ਨਹੀਂ ਹੋਇਆ। ਦੂਸਰਾ, ਜਿਹੜੀ ਅਮਨਦੀਪ ਕੌਰ ਹੈ, ਚਿੱਟਾ ਵੇਚਦੀ ਇੱਕ ਪੁਲਿਸ ਕਾਂਸਟੇਬਲ ਫੜੀ ਗਈ ਹੈ, ਉਸ ਨੂੰ ਵੀ ਲੈ ਕੇ ਕਿੰਨਾ ਜ਼ਿਆਦਾ ਚਰਚਾ ਵੀ ਮਾਮਲਾ ਰਿਹਾ, ਲੇਕਿਨ ਭਗਵੰਤ ਮਾਨ ਸਾਹਿਬ ਨੇ ਕੋਈ ਬਿਆਨ ਨਹੀਂ ਸਾਹਮਣੇ ਆਇਆ, ਕੋਈ ਸਖਤ ਐਕਸ਼ਨ ਨਹੀਂ ਹੋਇਆ। ਲੇਡੀ ਕਾਂਸਟੇਬਲ ਦੀ ਗ੍ਰਿਫਤਾਰੀ ਹੋ ਗਈ ਹੈ, ਪਰ ਉਹ ਕੁਛ ਮੰਨ ਨਹੀਂ ਰਹੀ, ਕੋਈ ਸਬੂਤ ਨਹੀਂ ਲੱਭ ਰਹੇ।
ਉਹਦਾ ਸਾਥੀ ਨਹੀਂ ਗ੍ਰਿਫਤਾਰ ਹੋ ਰਿਹਾ। ਆਖਰ ਪੁਲਿਸ ਕੀ ਕਰ ਰਹੀ ਹੈ? ਪੁਲਿਸ ਦੀ ਕੀ ਕਾਰਕਰਦਗੀ ਹੈ? ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਤੇ ਵੀਰੋ, ਇਹ ਸਵਾਲੀਆ ਨਿਸ਼ਾਨ ਸੀਐਮ ਭਗਵੰਤ ਮਾਨ ਸਾਹਿਬ ਦੀ ਸੀਐਮਸ਼ਿਪ ਤੇ ਵੀ ਹੈ ਕਿ ਉਹ ਕਿਉਂ ਨਹੀਂ ਆਖਰ ਸਖਤ ਐਕਸ਼ਨ ਲੈ ਰਹੇ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਮੇਰੀ ਰਾਏ ਤੇ ਇਹ ਹੈ ਕਿ ਸੀਐਮ ਭਗਵੰਤ ਮਾਨ ਸਾਹਿਬ ਦੀ ਇਹ ਨਾਅਹਿਲੀ ਹੈ। ਵੀਰੋ, ਤੁਸੀਂ ਕੀ ਕਹਿੰਦੇ ਜੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।